ਕਿਉਂਕਿ ਕੌਮ ਦੇ ਸਾਹਮਣੇ ਅੱਜ ਚੁਣੌਤੀਆਂ ਬਹੁਤ ਵੱਡੀਆਂ, ਚੁਣੌਤੀਆਂ ਨੇ ਸਾਡਾ ਮੂੰਹ ਟੱਡਿਆ ਆ। ਬੰਦੀ ਸਿੰਘਾਂ ਦੀ ਗੱਲ ਹੋਵੇ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਦੀ ਗੱਲ ਹੋਵੇ, ਕੌਮ ਪਿਛਲੇ ਲੰਮੇ ਸਮੇਂ ਤੋਂ ਲੜਾਈ ਲੜ ਰਹੀ ਆ, ਪਰ ਜਿੰਨਾ ਚਿਰ ਤੱਕ ਅਸੀਂ ਇਕਮੁੱਠ ਹੋ ਕੇ ਖਾਲਸਾਈ ਝੰਡੇ ਦੇ ਹੇਠਾਂ ਲੜਾਈ ਨਹੀਂ ਲੜਾਂਗੇ, ਓਨਾ ਚਿਰ ਤੱਕ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤਾ ਬੂਰ ਨਹੀਂ ਪੈਣਾ। ਮੈਂ ਉੱਥੇ ਵੀ ਅਰਦਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ, ਕੌਮ ਦੀ ਏਕਤਾ ਦਾ ਜ਼ਿਕਰ ਕੀਤਾ, ਗੁਰੂ ਦਾ ਸੰਦੇਸ਼ ਆ ਜਿਹੜਾ ਉਹ ਇਕੱਤਰ ਮਿਲੋ ਮੇਰੇ ਭਾਈ, ਉਹ ਗੁਰੂ ਦਾ ਸੰਦੇਸ਼ ਅਰਦਾਸ ਦੇ ਰਾਹੀਂ ਮੈਂ ਚੇਤੇ ਕਰਵਾਇਆ ਕੌਮ ਨੂੰ, ਕਿਉਂਕਿ ਮੇਰੀ ਇਹ ਦਿਲੀ ਇੱਛਾ ਵਾ, ਅਸੀਂ ਇੱਕ ਸਾਂਝਾ ਪਰਿਵਾਰ ਆ, ਅਨੰਦਪੁਰ ਦੇ ਵਾਸੀ ਆ, ਸਰਬੱਤ ਦੇ ਭਲੇ ਦੀ ਸੋਚ ਵਾਲੇ ਆ। ਆਪਾਂ ਅੱਜ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਆ, ਉਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਕੌਮ ਦੇ ਲਈ, ਅਸੀਂ ਵੀ ਮਾੜੇ ਮੋਟ ਮਨ ਭੇਦ ਮਤ ਭੇਦ ਛੱਡ ਕੇ ਅੱਜ ਇਕੱਠੇ ਹੋਈਏ। ਕਰੂਸੇਡ ਬਟਾਲੇ ਦੇ ਵਿੱਚ ਫੇਰ ਪੋਸਟਰ ਲੱਗੇ, ਦਾਅਵੇ ਕੀਤੇ ਜਾ ਰਹੇ ਆ ਧਰਤੀ ਸਾਡੀ ਆ, ਧਰਤੀ ਸਾਡੀ ਆ। ਇਹ ਧਰਤੀ ਗੁਰੂਆਂ ਦੀ ਆ, ਜਿਹੜੇ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਕੌਮ ਨੂੰ ਇਹਨਾਂ ਮਸਲਿਆਂ ਤੇ ਇਕੱਠੇ ਹੋਣਾ ਪਊਗਾ ਔਰ ਵਿਚਰਨਾ ਪਊਗਾ। ਸ਼ਹੀਦ ਕੌਮ ਦਾ ਸਰਮਾਇਆ, ਆਪਣੀ ਜਾਨ ਦੇ ਕੇ ਉਹਨਾਂ ਨੇ ਕੌਮ ਦਾ ਝੰਡਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬੁਲੰਦ ਰੱਖਿਆ। ਅੱਜ ਜੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪਹਿਲ ਦਿੱਤੀ, ਤੋ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ, ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਔਰ ਸਾਹਮਣਾ ਕਰਦਿਆਂ ਆਇਆਂ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਆ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ। ਉੱਥੇ ਮੈਂ ਵੀ ਗੱਲ ਕੀਤੀ ਅਰਦਾਸ, ਇਸ ਖਿੱਤੇ 'ਚ ਸਦਾ ਸ਼ਾਂਤੀ ਰਵੇ, ਇਹ ਗੁਰੂਆਂ ਦਾ ਖਿੱਤਾ, ਕਿਉਂਕਿ ਇਹ ਖਿੱਤਾ ਸਦੀਆਂ ਤੋਂ ਆਬਾਦ ਵੀ ਰਿਹਾ, ਇੱਥੇ ਧਾਰਮਿਕ ਫਲਸਫੇ ਵਧੇ ਫੁੱਲੇ, ਇੱਥੇ ਮਾਨਵਤਾ ਵਧੀ। ਇਹ ਉਹੀ ਧਰਤੀ ਆ ਜਿੱਥੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਸੀ ਭਾਵੇਂ ਮਿਲਦੇ, ਪਰ ਉਹਨਾਂ ਦੇ ਤਿਲਕ ਜੰਜੂ ਨੂੰ ਵੀ ਖਤਰਾ ਪਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਹੁਣ ਸ਼ਹੀਦੀ ਸ਼ਤਾਬਦੀ ਆਉਣੀ। ਪਾਤਸ਼ਾਹ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਹਾ ਜਾਂਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਉਹਨਾਂ ਨੇ ਸ਼ਹਾਦਤ ਦਿੱਤੀ। ਤੋ ਜਿਹੜੀ ਧਰਤੀ ਦੇ ਉੱਤੇ ਇੰਨੀ ਮਾਨਵਤਾ ਹੋਵੇ, ਉੱਥੇ ਹਮੇਸ਼ਾ ਭਾਈਚਾਰਾ, ਇਤਫਾਕ, ਮੁਹੱਬਤ ਜਿਹੜੀ ਆ ਉਹ ਰਹਿਣੀ ਚਾਹੀਦੀ। ਮੈਂ ਇਹ ਗੱਲ ਵੀ ਅਰਦਾਸ ਦੇ ਵਿੱਚ ਉੱਥੇ ਕੀਤੀ ਆ। ਬਾਕੀ ਅੱਜ ਮੈਂ ਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ।
ਮੈਂ ਪਰਸੋਂ ਵੀ ਇਹ ਗੱਲ ਕਹੀ ਸੀ, ਮੇਰਾ ਗੁਰੂ ਦੇ ਉੱਤੇ ਅਟੁੱਟ ਭਰੋਸਾ, ਅਰਦਾਸ ਸਿੱਖ ਦੇ ਜੀਵਨ ਦਾ ਅਹਿਮ ਅੰਗ ਆ। ਅਸੀਂ ਜਦੋਂ ਕੋਈ ਵੀ ਅਰਦਾਸ ਕਰਦੇ ਆ ਗੁਰੂ ਅੱਗੇ, ਸੱਚੇ ਦਿਲੋਂ ਕਰੀਏ, ਪਾਤਸ਼ਾਹ ਅਰਦਾਸ ਸੁਣਦਾ। ਮੈਂ ਗੁਰੂ ਦਾ ਸ਼ੁਕਰਾਨਾ ਕਰਦਾ, ਅਰਦਾਸ ਸੁਣੀ। ਅੱਜ ਦਾ ਇਹ ਜਿਹੜਾ 41ਵਾਂ ਘੱਲੂਘਾਰਾ ਸਾਡਾ ਜੂਨ 1984 ਦਾ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਮਨਾ ਰਹੇ ਹਾਂ, ਅੱਜ ਬਹੁਤ ਸ਼ਾਂਤਮਈ ਔਰ ਕੌਮੀ ਇਤਫਾਕ ਦੇ ਨਾਲ ਤੁਸੀਂ ਉੱਥੇ ਦੇਖਿਆ ਕਿ ਸਾਰਾ ਕੁਛ ਇਹ ਲੰਘ ਗਿਆ। ਸਾਰਿਆਂ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦੇ ਹਾਂ ਉੱਥੇ ਪੂਰਨ ਸ਼ਾਂਤਮਈ ਰੱਖੀ। ਔਰ ਜਦੋਂ ਮੈਂ ਅਰਦਾਸ ਕੀਤੀ, ਅਰਦਾਸ ਵਿੱਚ ਸਾਰਿਆਂ ਦੇ ਮਨ ਗੁਰੂ ਨਾਲ ਜੁੜੇ, ਆਪਣੇ ਸ਼ਹੀਦਾਂ ਨੂੰ ਚੇਤਿਆਂ 'ਚ ਲਿਆਂਦਾ ਸੀ। ਤੋ ਗੁਰੂ ਪਾਤਸ਼ਾਹ ਨੇ ਅੱਜ ਬਹੁਤ ਸ਼ਾਂਤਮਈ ਇਹ ਘੱਲੂਘਾਰਾ ਦਿਨ ਲੰਘਾਤਾ। ਮੈਂ ਗੁਰੂ ਪਾਤਸ਼ਾਹ ਦਾ, ਗੁਰੂ ਖਾਲਸਾ ਪੰਥ ਦਾ, ਸਮੁੱਚੀਆਂ ਹੀ ਜਿਹੜੀਆਂ ਸਿੱਖ ਜਥੇਬੰਦੀਆਂ, ਦਲ ਪੰਥ ਆ, ਟਕਸਾਲਾਂ ਵਾਂ, ਹੋਰ ਸਿੱਖ ਜਥੇਬੰਦੀਆਂ, ਰਾਜਸੀ, ਧਾਰਮਿਕ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਆਪਾਂ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ। ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਜਦੋਂ ਗੁਰੂ ਸਾਡੇ ਤੇ ਕਿਰਪਾ ਕਰੇ ਤੇ ਅਸੀਂ ਅੰਦਰੋਂ ਗੁਰੂ ਦੇ ਨਾਲ ਜੁੜਨ ਦੀ ਭਾਵਨਾ ਨਾਲ ਬਹਿ ਜਾਈਏ, ਅਸੀਂ ਬਹਿ ਸਕਦੇ ਹਾਂ। ਅੱਜ ਅਕਾਲ ਤਖਤ ਸਾਹਿਬ ਤੋਂ ਇਹ ਮੈਸੇਜ ਗਿਆ ਕਿ ਸਿੱਖ ਇਕੱਠੇ ਆ, ਇਕੱਠੇ ਬਹਿ ਸਕਦੇ ਆ ਤੇ ਇਦਾਂ ਹੀ ਇਕੱਠੇ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੇਸ਼ ਪੜਿਆ ਜਾਂਦਾ ਜਥੇਦਾਰ ਵੱਲੋਂ। ਚੁੱਪ ਯਾਰ, ਚੁੱਪ ਯਾਰ, ਚੁੱਪ।
ਜਥੇਦਾਰ ਸਾਹਿਬ, ਅੱਜ ਕਾਲੀ ਦਸਤਾਰ ਤੁਸੀਂ ਸਜਾਈ ਹੈ, ਇਹ ਸ਼ਹੀਦਾਂ ਨੂੰ ਨਮਨ ਕੀਤਾ ਜਾ ਰਿਹਾ। ਕਾਲੀ ਦਸਤਾਰ ਤੁਸੀਂ ਸਜਾਈ ਹੋਈ ਹੈ, ਤਾਂ ਇਹ ਸ਼ਹੀਦਾਂ ਨੂੰ ਨਮਨ ਕਰਕੇ ਸਜਾਈ ਹੈ ਜੀ?
ਬਿਲਕੁਲ ਜੀ, ਮੈਂ ਆਪਣੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਕਾਲੇ ਰੰਗ ਦੀ ਜਿਹੜੀ ਦਸਤਾਰ ਆ,
ਕਿਉਂਕਿ ਇਹ ਰੋਸ ਵਜੋਂ ਸਜਾਈ ਜਾਂਦੀ ਹੈ ਪੱਟੀਆਂ ਜਿਹੜੀਆਂ।
ਦੇਖੋ, ਹਰ ਸਿੱਖ ਆਪਣੇ ਗੁਰਧਾਮਾਂ ਤੇ ਹੋਏ, ਉਸ ਦੇਸ਼ ਦੇ ਵਿੱਚ ਸਾਡੇ ਗੁਰਧਾਮਾਂ ਤੇ ਹਮਲਾ ਹੋਇਆ ਜਿਸ ਦੇਸ਼ ਦੇ ਲਈ ਸਾਡੀਆਂ ਸਭ ਤੋਂ ਜ਼ਿਆਦਾ ਸ਼ਹਾਦਤਾਂ, ਅੱਜ ਵੀ ਰਾਜ ਸਭਾ ਦਾ ਤੁਸੀਂ ਡਾਟਾ ਕੱਢ ਲਓ, ਸਭ ਤੋਂ ਜ਼ਿਆਦਾ ਜਿਹੜੀਆਂ ਫੌਜੀ ਵਿਧਵਾ ਬੀਬੀਆਂ ਉਹ ਸਾਡੇ ਪੰਜਾਬ ਦੀਆਂ। ਸਾਡੇ ਹੀ ਦੇਸ਼ ਦੀ ਫੌਜ ਨੇ ਸਾਡੇ ਹੀ ਗੁਰਦੁਆਰਿਆਂ ਦੇ ਉੱਤੇ ਪਾਤਸ਼ਾਹ ਦੇ ਸ਼ਹੀਦੀ ਪੁਰਬ ਵਾਲੇ ਦਿਨ, ਸ਼ਹੀਦੀ ਦਿਹਾੜੇ ਤੇ ਅਟੈਕ ਕੀਤਾ। ਤੋ ਸਿੱਖ ਅੱਜ ਤੁਸੀਂ ਕੋਲ ਅੱਜ ਦਾ ਮਾਹੌਲ ਤੇ ਸਾਰਿਆਂ ਨੂੰ ਪਤਾ ਨਾ। ਹਾਂ ਠੀਕ ਆ, ਅਸੀਂ ਕਦੀ ਡਰਦੇ ਨਹੀਂ ਸਿੱਖ, ਅਸੀਂ ਚੜ੍ਹਦੀ ਕਲਾ 'ਚ ਹਾਂ, ਪਰ ਅਸੀਂ ਆਪਣੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਜੋ ਅਜੇ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ, ਉਹਨੂੰ ਅਸੀਂ ਆਪਣੀ ਗੱਲ ਕਰਦੇ ਹਾਂ ਤੇ ਇਹੀ ਇੱਕ ਹੈਗਾ।
ਜਿਹੜਾ ਘੱਲੂਘਾਰੇ ਮੌਕੇ ਜਿਹੜਾ ਸਿੰਘ
ਤੁਹਾਡਾ ਸੰਦੇਸ਼
ਪਹਿਲੀ ਵਾਰੀ ਹੋਇਆ ਸੰਦੇਸ਼
ਸਾਹਿਬ ਜਥੇਦਾਰ ਵੱਲੋਂ ਸੰਦੇਸ਼ ਪੜਿਆ ਜਾਂਦਾ ਜੀ,
ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਜੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਸੇ ਜਥੇਦਾਰ ਸਾਹਿਬ ਨੇ ਕੌਮ ਦੇ ਨਾਮ ਸੰਦੇਸ਼ ਨਾ ਜਾਰੀ ਕੀਤਾ ਹੋਵੇ ਫਸੀਲ ਤੋਂ।
ਸਿੰਘ ਸਾਹਿਬ ਵੱਲੋਂ ਔਰ ਸ਼ਹੀਦ ਪਰਿਵਾਰਾਂ ਦਾ ਸਨਮਾਨ ਪਹਿਲੀ ਵਾਰੀ ਆ ਜਥੇਦਾਰ ਸਾਹਿਬ ਵੱਲੋਂ ਨਹੀਂ ਕੀਤਾ।
ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ। ਕਾਰਨ ਕੀ ਰਿਹਾ ਜੀ, ਤੁਸੀਂ ਕੀ ਮੰਨਦੇ ਹੋ?
ਦੇਖੋ, ਹਾਂ, ਮੇਰੀ ਗੱਲ ਸੁਣੋ,
ਕਿਉਂਕਿ ਤੁਹਾਨੂੰ ਵਰਲਡ ਸੁਣ ਰਿਹਾ ਜੀ, ਇੱਕ ਵਾਰ ਜ਼ਰੂਰ ਕਲੀਅਰ ਕਰ ਦਿਓ।
ਅਰਦਾਸ ਸੁਣੀ ਤੁਸੀਂ?
ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਹੈ, ਕੌਮ ਦੇ ਨਾਂ ਤੇ ਸੰਦੇਸ਼ ਨਹੀਂ ਹੁੰਦਾ ਸਿੰਘ ਸਾਹਿਬ।
ਸੰਦੇਸ਼ ਨਹੀਂ ਜਾਰੀ ਹੋਇਆ ਜੀ, ਉਹਦੇ ਬਾਰੇ ਗੱਲ ਕਰ ਰਹੇ।
ਤੁਸੀਂ ਮੇਰੀ ਇੱਕ ਗੱਲ ਸੁਣੋ। ਜਦੋਂ ਆਪਾਂ ਕਿਹਾ ਵੀ ਸੱਚੇ ਪਾਤਸ਼ਾਹ ਤੁਹਾਡਾ ਸਿਧਾਂਤ ਆ, ਤੁਸੀਂ ਇੱਕ ਸ਼ਬਦ ਨੋਟ ਕੀਤਾ ਹੈ ਉੱਤੇ, ਤੁਹਾਡਾ ਸੰਦੇਸ਼ ਆ, ਹੋਏ ਇਕੱਤਰ ਮਿਲੋ ਮੇਰੇ ਭਾਈ। ਇਹ ਸਿੱਖਾਂ ਦੇ ਚੇਤਿਆਂ ਦੇ ਵਿੱਚ ਰਵੇ, ਅਸੀਂ ਇਕੱਤਰ ਹੋਈਏ। ਸਮੇਂ ਦੀ ਨਜ਼ਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ। ਗੁਰਬਾਣੀ ਨੇ ਆਖਿਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ, ਮੈਂ ਉੱਥੇ ਬੋਲਿਆ ਤੇ ਹੈ ਨਾ,
ਤੁਸੀਂ ਤਾਂ ਅਰਦਾਸ ਕਰਦੇ, ਕਿਸੇ ਹੋਰ ਨੇ ਕਰਨੀ ਸੀ, ਉਹਨਾਂ ਨੇ ਹੋਰ ਅਰਦਾਸ ਕਰਨੀ ਸੀ।
ਅਰਦਾਸ ਕੀਤੀ ਹੈ ਨਾ, ਅੱਗੇ ਅੱਗੇ ਜੇ
ਦੋ ਲਫ਼ਜ਼ ਵਧਾਏ ਜਾ ਸਕਦੇ ਨੇ, ਇਸ ਤੋਂ ਵੱਧ ਅਰਦਾਸ ਉਹ ਗੁਰੂ ਚਰਨਾਂ 'ਚ ਅਰਦਾਸ ਹੁੰਦੀ ਹੈ ਜੀ।
ਉਹ ਸਰਦਾਰ ਜੀ, ਇਹ ਆਪੋ ਆਪਣੀ ਸੋਚ ਆ, ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ।
ਪਰ ਜਿਨ੍ਹਾਂ ਨੇ ਤੁਹਾਨੂੰ ਚੈਲੰਜ ਕੀਤਾ ਸੀ ਕਿ ਸੰਦੇਸ਼ ਨਹੀਂ ਪੜ੍ਹਨ ਦਿੱਤਾ, ਉਹ ਆਪਣੀ
ਸਿੰਘ ਸਾਹਿਬ, ਕੀ ਮੰਨੀਏ ਕਿ ਅਰਦਾਸ 'ਚ ਸੰਦੇਸ਼ ਦੇ ਦਿੱਤਾ ਜੀ?
ਫਿਰ
ਚੈਲੰਜ 'ਚ ਕਾਮਯਾਬ ਹੋਏ ਨੇ।
ਨਹੀਂ ਕੋਈ ਕਿਸੇ ਦੀ,
ਇਹ ਕਹਿ ਸਕਦੇ ਹਾਂ ਕਿ ਅਰਦਾਸ 'ਚ ਹੀ ਆਪਣਾ ਸੰਦੇਸ਼ ਦੇ ਦਿੱਤਾ ਅਰਦਾਸ 'ਚ।
ਬਿਲਕੁਲ ਜੀ, ਅਰਦਾਸ ਰਾਹੀਂ ਸੰਦੇਸ਼ ਕੌਮ ਨੂੰ ਚੱਲ ਗਿਆ।
ਜਥੇਦਾਰ ਸਾਹਿਬ, ਤੁਸੀਂ ਇਹ ਗੱਲ ਕਿਉਂ ਨਹੀਂ ਸਿੱਧੀ ਕਹਿ ਰਹੇ ਕਿ ਟਕਰਾਵ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਸੰਦੇਸ਼ ਨਹੀਂ ਦਿੱਤਾ?
ਕਿਹੜੇ ਦਬਾਅ ਸੀ ਜੀ, ਕਿਹੜੇ ਦਬਾਅ ਸੀ ਜਿਨ੍ਹਾਂ ਕਾਰਨ ਤੁਸੀਂ
ਇੰਨੀ ਗੱਲ ਤਾਂ ਤੁਸੀਂ ਕਹਿ ਹੀ ਸਕਦੇ ਹੋ
ਦੇਖੋ ਸਰਦਾਰ ਜੀ,
ਸੰਦੇਸ਼ ਨਹੀਂ ਦਿੱਤਾ?
ਕਿ ਟਕਰਾਵ ਰੋਕਣ ਵਾਸਤੇ।
ਮੇਰੇ ਆਰਾਮ ਨਾਲ ਗੱਲ ਸੁਣੋ।
ਜੀ ਜੀ ਜੀ
ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਅਸੀਂ ਇੱਥੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਹਾਂ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਬਾਹਰਲੀ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ, ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ, ਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ, ਇੱਕ ਸਿੱਖ ਉਹ ਕਿਵੇਂ ਕਰ ਸਕਦਾ? ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ। ਮੈਂ ਉੱਥੇ ਕਿੰਨਾ ਚਿਰ ਰਿਹਾ, ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ, ਔਰ ਜੋ ਸੰਦੇਸ਼ ਵੀ ਆ ਉਹ ਆਪਾਂ ਅਰਦਾਸ ਦੇ ਰਾਹੀਂ, ਗੁਰੂ ਚਰਨਾਂ ਦੇ ਰਾਹੀਂ ਬੇਨਤੀ ਕਰਕੇ। ਸਰਦਾਰ ਜੀ, ਕਿੰਨੇ ਜੋ ਵੀ ਭਖਦੇ ਮੁੱਦੇ ਆ, ਕਕਾਰਾਂ ਦੀ ਗੱਲ, ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ ਏਅਰਪੋਰਟ ਤੇ ਹਾਂ, ਥੋੜੇ ਦਿਨ ਹੋਏ, ਸਰਦਾਰ ਇੱਕ ਉਹ ਕਹਿੰਦਾ, ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ, ਇਹਦੇ ਤੋਂ ਅੱਗੇ ਕਿਰਪਾਨ ਸਾਨੂੰ ਅਲਾਉਡ ਨਹੀਂ ਆ। ਤੁਹਾਨੂੰ ਵੀ ਪਤਾ ਭਾਰਤੀ ਹਵਾਬਾਜੀ ਮੰਤਰਾਲੇ ਨੇ ਉੱਥੇ ਜਿਹੜੇ ਅੰਮ੍ਰਿਤਧਾਰੀ ਸਿੱਖ ਉਹਨਾਂ ਦੇ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ, ਉਹਦੀ ਗੱਲ ਹੋਈ ਆ ਨਾ। ਤੋ ਆਪਾਂ ਥੋੜਾ ਸਾਰਥਕ ਸੋਚੀਏ, ਚੰਗਾ ਸੋਚੀਏ। ਮਾਹੌਲ ਆਪਾਂ ਨੂੰ, ਤੁਹਾਡੀ ਵੀ ਇਹ ਜ਼ਿੰਮੇਵਾਰੀ ਆ, ਮੇਰੀ ਵੀ ਇਹ ਜ਼ਿੰਮੇਵਾਰੀ ਆ ਵੀ ਆਪਾਂ ਮਾਹੌਲ ਨੂੰ ਸਾਰਥਕ ਬਣਾ ਕੇ ਰੱਖੀਏ। ਉੱਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੀ ਉਹ ਲੰਘ ਗਿਆ।
ਸਿੰਘ ਸਾਹਿਬ, ਇੱਕ ਮਿੰਟ ਸਿੰਘ ਸਾਹਿਬ, ਆਖਰੀ ਸਵਾਲ ਕਿ
ਆਖਰੀ ਸਵਾਲ ਹੈ, ਇੱਕ ਬੇਨਤੀਆਂ ਹੋ ਰਹੀਆਂ ਸੀ,
ਆਖਰੀ ਹੈ,
ਇਸ ਅਰਦਾਸ
ਬੇਨਤੀਆਂ ਹੋ ਰਹੀਆਂ ਜੀ ਇੱਕ।
ਆਖਰੀ ਮੇਰਾ ਸਵਾਲ।
ਦੇ ਵਿੱਚ ਜਿਹੜਾ ਸੰਦੇਸ਼ ਤੁਸੀਂ ਦੇਣਾ ਸੀ, ਇਹਦੇ ਉੱਪਰ ਸਹਿਮਤੀ ਬਣ ਚੁੱਕੀ ਸੀ?
ਸਹਿਮਤੀ ਗੁਰੂ ਨੇ ਬਣਾਈ।
ਬੇਅਦਬੀਆਂ ਜਥੇਦਾਰ ਸਾਹਿਬ ਜਿਹੜੀਆਂ ਹੋ ਰਹੀਆਂ ਨੇ, ਇੱਕ ਆਖਰੀ ਸਵਾਲ ਹੈ, ਤੁਸੀਂ ਸਾਰਥਿਕ ਦੀ ਗੱਲ ਕੀਤੀ, ਅਸੀਂ ਸਾਰਥਿਕ ਤੇ ਆ ਜਾਂਦੇ ਹਾਂ। ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਥੋੜੇ ਦਿਨ ਪਹਿਲਾਂ, ਬੇਅਦਬੀਆਂ ਹੋ ਰਹੀਆਂ ਨੇ, ਕਿ ਐਸਜੀਪੀਸੀ ਇਹਦੇ ਉੱਤੇ ਕੁਝ ਕਰ ਰਹੀ ਹੈ? ਦੁਕਾਨਾਂ ਦੇ ਉੱਤੇ ਗੁਟਕਾ ਸਾਹਿਬ ਸ਼ਰੇਆਮ ਵਿਕ ਰਹੇ ਨੇ, ਕਿ ਉਹ ਤਾਂ ਜਿਹੜਾ ਵਿਅਕਤੀ ਸੀਗਾ ਉਹ ਰਾਮਸਰ ਤੋਂ ਲੈ ਕੇ ਆਇਆ ਸੀਗਾ ਸ਼ਹੀਦਾਂ ਸਾਹਿਬ ਤੋਂ, ਪਰ ਦੁਕਾਨਾਂ ਦੇ ਉੱਤੇ ਵੀ ਗੁਟਕਾ ਸਾਹਿਬ ਵਿਕ ਰਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਕਹਿ ਲਈਏ ਕਿ ਹੋਰ ਵੀ ਥਾਵਾਂ ਤੇ ਕਈ ਜਿਹੜੇ ਆ ਉਹ ਛਾਪੇ ਜਾ ਰਹੇ ਨੇ।
ਨਹੀਂ,
ਜਿੱਥੇ 328 ਸਰੂਪਾਂ ਦਾ ਅਸੀਂ ਜ਼ਿਕਰ ਕਰ ਲਈਏ, 328 ਸਰੂਪਾਂ ਦਾ ਜ਼ਿਕਰ ਕਰ ਲਈਏ ਜੀ।
ਚਲੋ ਸਰਦਾਰ ਜੀ, ਹੁਣ ਇੱਕ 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 ਕਰਕੇ ਲੈ ਲਓ।
ਜੀ ਜੀ ਜੀ
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਥਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ, ਇਹ ਠੀਕ ਹੈ, ਕੁਝ ਥਾਵਾਂ ਦੇ ਉੱਤੇ ਗੁਟਕਾ ਸਾਹਿਬ ਦਿੰਦੇ ਨੇ।
ਠੀਕ ਹੈ ਜੀ,
ਆਪਣੇ ਧਿਆਨ 'ਚ ਆ, ਮੈਨੂੰ ਸਮਾਂ ਤੇ ਦਿਓ ਨਾ।
ਠੀਕ ਹੈ,
ਮੈਂ ਜਦੋਂ ਦਾ ਆਇਆ,
ਤੁਸੀਂ ਸਾਨੂੰ ਵੀ
ਮੇਰੇ ਕੋਲ ਕਿੰਨਾ ਸਮਾਂ ਵਾ, ਹਰ ਮਸਲੇ ਤੇ ਮੈਂ ਪਹਿਲ ਕੀਤੀ, ਹਰ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਔਰ ਮੇਰੇ ਤੇ ਗੁਰੂ ਦੀ ਬਹੁਤ ਕਿਰਪਾ, ਆਪਾਂ ਜਿਹੜੇ ਵੀ ਮਸਲੇ ਦੇ ਉੱਤੇ ਗੁਰੂ ਨੇ ਮੈਨੂੰ ਕਿਹਾ, ਗੁਰੂ ਨੇ ਕਲਾ ਵਰਤਾਈ, ਉਹ ਮਸਲਾ ਜਿਹੜਾ ਸੀ ਉਹ ਠੀਕ ਹੋ ਗਿਆ। ਅੱਜ ਜੇ ਕੌਮ ਇੱਥੇ ਪੂਰਨ ਸ਼ਾਂਤਮਈ ਆਪਣੇ ਸ਼ਹੀਦਾਂ ਨੂੰ ਯਾਦ ਕਰ ਗਈ ਆ ਤੇ ਬਹੁਤ ਚੰਗੀ ਗੱਲ ਆ। ਮੈਂ ਕਹਿੰਦਾ ਆਪਾਂ ਨੂੰ ਸਾਰਿਆਂ ਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ।
ਤੁਹਾਡਾ ਸੰਦੇਸ਼ ਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਪਰਿਵਰਤਨ ਤੋਂ ਬਚਣ ਵਾਸਤੇ ਕੀ ਕਰੋਗੇ? ਸਿੰਘ ਸਾਹਿਬ, ਤੁਹਾਡਾ ਸੰਦੇਸ਼ ਨਾ ਪੜਿਆ ਜਾਣਾ, ਇਹ ਸੰਦੇਸ਼ ਦਿੰਦਾ ਹੈ ਲੋਕਾਂ ਨੂੰ ਸੁਨੇਹਾ
ਧਰਮ ਪਰਿਵਰਤਨ ਤੇ ਕਰ ਰਹੇ ਆ।
ਸਵਾਲ ਇੱਕ ਜਣਾ ਕਰ ਲਓ ਜੀ।
ਦਿੰਦਾ ਪਿਆ ਕਿ ਤੁਹਾਡੀ ਜਿਹੜੀ ਜਥੇਦਾਰੀ ਦੀ ਬਤੌਰ
ਬਾਹੋਂ ਫੜ ਕੇ ਠਾ ਲਓ ਭਾਜੀ, ਬਾਹੋਂ ਫੜ ਕੇ ਠਾ ਲਓ,
ਨਹੀਂ ਨਹੀਂ, ਪਰਮਾ
ਅਹੁਦੇਦਾਰੀ ਹੈ ਜਾਂ ਤੁਹਾਨੂੰ ਖਾਲਸਾ ਮਿਲਿਆ ਜਾਂ ਕੋਈ ਕੰਮ ਮਿਲਿਆ ਗਿਆ, ਉਹ ਅਜੇ ਤੱਕ ਸੰਗਤਾਂ ਨੇ ਜਾਂ ਕੁਝ ਜਥੇਬੰਦੀਆਂ ਨੇ ਪ੍ਰਵਾਨ ਨਹੀਂ ਕੀਤਾ। ਕੀ ਕਹਿਣਾ ਚਾਹੁੰਦੇ ਹੋ?
ਪਰਮਾ
ਇੱਕ ਮਿੰਟ ਯਾਰ।
ਸਿੰਘ ਸਾਹਿਬ ਜੀ, ਧਰਮ ਪਰਿਵਰਤਨ ਦੇ ਹਾਲਾਤ
ਦੇਖੋ
ਧਰਮ ਪਰਿਵਰਤਨ ਦੇ ਉੱਤੇ ਕੀ ਕਹਿਣਾ ਚਾਹੋਗੇ? ਜਿਹੜੀ ਧਰਮ ਪਰਿਵਰਤਨ ਬਹੁਤ ਜ਼ਿਆਦਾ ਵੱਧ ਰਿਹਾ ਹੈ,
ਬਸ।
ਯਾਰ, ਧਰਮ ਪਰਿਵਰਤਨ ਦੀ ਗੱਲ ਕਰਨੀ ਹੈ, ਪਹਿਲਾਂ ਗੱਲ ਤਾਂ ਕਰ ਲੈਂਦਾ
ਉਹਦੇ ਤੇ ਕੌਮ ਨੂੰ ਕੀ ਸੁਨੇਹਾ ਹੈ?
ਦੇਖੋ ਸਰਦਾਰ ਸਾਹਿਬ ਜੀ, ਕੱਲਾ ਤੁਹਾਨੂੰ ਨਹੀਂ ਸਵਾਲ ਕਰਨ ਦਾ ਹੱਕ, ਉਹਨਾਂ ਨੂੰ ਹੈਗਾ।
ਜਿਹੜੇ ਜਥੇਬੰਦੀਆਂ ਨੇ
ਥੋੜਾ ਪ੍ਰੇਮ ਨਾਲ ਗੱਲ ਕਰੀਏ, ਆਪਾਂ ਨੂੰ ਕੀ ਹੋਇਆ ਵਾ?
1 to 1 ਲੈ ਲਓ।
ਮੈਂ ਠੰਡਾ ਵਾਂ,
ਸਿੰਘ ਸਾਹਿਬ, ਧਰਮ ਪਰਿਵਰਤਨ ਦੇ ਨਾਮ ਤੇ ਧਰਮ ਪਰਿਵਰਤਨ ਦਾ ਜੋ ਹੋ ਰਿਹਾ, ਤੁਸੀਂ ਅੱਜ ਜ਼ਿਕਰ ਵੀ ਕੀਤਾ, ਇਹਦੇ ਤੇ ਕੀ ਸੰਦੇਸ਼ ਹੈ ਤੁਹਾਡਾ, ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ।
ਆਪਾਂ ਤਾਂ ਹੋਈ ਜਾਂਦੇ ਆ। ਦੇਖੋ ਜੀ, ਧਰਮ ਲਈ ਅਗਲੇ ਜਾਨਾਂ ਵਰਗੇ। ਅੱਜ ਜੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਆ, ਪਿੱਛੇ ਜੇ ਰਿਪੋਰਟ ਆਈ, ਮੈਂ ਲਖਨਊ ਗਿਆ, ਮੈਂ ਉਹ ਕੁਝ ਬੰਦਿਆਂ ਨਾਲ ਬੈਠਿਆ ਜਿਹੜੇ ਉੱਥੇ ਕੰਮ ਕਰ ਰਹੇ, 3000 ਤੋਂ ਵੀ ਜ਼ਿਆਦਾ ਗਿਣਤੀ ਆ ਔਰ ਗੱਲ 2002 ਤੋਂ ਸ਼ੁਰੂ ਹੋਈ ਆ। ਇਹ ਉਹ ਮਸਲੇ ਆ ਜਿਨ੍ਹਾਂ ਤੇ ਕੌਮ ਨੂੰ ਸ਼ਹੀਦ ਹੋਣਾ ਚਾਹੀਦਾ, ਆਪਣੇ ਬੰਦਿਆਂ ਨੂੰ ਗਲਵੱਕੜੀ 'ਚ ਲੈਣਾ ਚਾਹੀਦਾ, ਗਲਵੱਕੜੀ 'ਚ ਲੈ ਕੇ ਆਪਾਂ ਨੂੰ ਸਾਰੇ ਉਹਨਾਂ ਨੂੰ ਵਾਪਸ ਲਿਆਉਣਾ ਚਾਹੀਦਾ। ਔਰ ਧਰਮ ਪ੍ਰਚਾਰ ਦੀ ਮੈਂ ਫੇਰ ਕਹਿੰਦਾ, ਜਿਹੜੀ ਆਪਾਂ ਲਹਿਰ ਚਲਾਈ ਖੁਆਰ ਹੋਏ ਸਭ ਮਿਲेंगे, ਉਹਦੇ ਤਹਿਤ ਆਪਾਂ ਇਹ ਸਾਰਾ ਕੁਝ ਨਜਿੱਠ ਲਾਂਗੇ। ਮੈਨੂੰ ਆਸ ਆ ਕਿ ਗੁਰੂ ਸਾਹਿਬ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਜਸ ਨਹੀਂ, ਜਸ ਭਾਈ ਦਾ,
ਸਿੰਘ ਸਾਹਿਬ, ਇੱਕ ਬੇਨਤੀ ਹੈ, ਕੁਝ ਸਿੱਖ ਜਥੇਬੰਦੀਆਂ ਆਪ ਜੀ ਦੀ ਨਿਯੁਕਤੀ ਔਰ ਸੇਵਾ ਸੰਭਾਲ ਵਿਧੀ ਨੂੰ ਲੈ ਕੇ ਇਤਰਾਜ਼ ਕਰਦੀਆਂ ਸੀਗੀਆਂ, ਜਿਹਦੇ ਕਰਕੇ ਸਮੱਸਿਆ ਆਈ।
ਜਸ ਭਾਈ ਦਾ।
ਉਹਨਾਂ ਨੂੰ ਕਿਵੇਂ ਕਲਾਵੇ ਚ ਲਓਗੇ ਜੀ? ਅੱਜ ਦਾ ਦਿਨ ਤੇ ਵਧੀਆ ਨਿਕਲ ਗਿਆ।
ਮੈਂ ਕਹਿੰਦਾ ਜੀ, ਇੱਕ ਦਿਨ ਆਊਗਾ ਇਹ ਸਾਰੀਆਂ ਹੀ ਮੇਰੀਆਂ ਜਥੇਬੰਦੀਆਂ ਪੰਥ ਦੀਆਂ, ਇਹ ਮੈਨੂੰ ਸਿਰੋਪਾਉ ਦੇਣਗੀਆਂ, ਦਸਤਾਰਾਂ ਵੀ ਦੇਣਗੀਆਂ। ਔਰ ਜਿਵੇਂ ਅੱਜ ਗੁਰੂ ਨੇ ਕਿਰਪਾ ਕੀਤੀ, ਦੇਖੋ ਮੈਨੂੰ ਤੁਸੀਂ ਵੀ ਬੜੇ ਸਵਾਲ ਪੁੱਛੇ, ਮੇਰੇ ਖਿਲਾਫ ਕਿੰਨਾ ਕੁਛ ਕਿਹਾ ਗਿਆ, ਪਰ ਮੇਰਾ ਸੁਭਾਅ ਨਹੀਂ ਆ। ਮੇਰਾ ਸੁਭਾਅ ਆ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਹੀ ਗੁਰੂ ਦੇ ਸਿੱਖ ਆ ਨਾ, ਤੇ ਗੁਰੂ ਦੇ ਪੂਰਨਿਆਂ ਤੇ ਚੱਲਾਂਗੇ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਤਖਤ ਤੇ ਹੀ, ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ, ਤੇ ਗੁਰੂ ਅੰਗਦ ਦੇਵ ਜੀ ਦੇ ਪੁੱਤਰ, ਉਦੋਂ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ। ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਨੇ ਜਾ ਕੇ ਸੱਚੇ ਪਾਤਸ਼ਾਹ ਨੂੰ ਲੱਤ ਮਾਰੀ, ਗੁਰੂ ਸਾਹਿਬ ਥੱਲੇ ਡਿੱਗ ਪਏ। ਗੁਰੂ ਸਾਹਿਬ ਉੱਠੇ ਤੇ ਭਾਈ ਦਾਤੂ ਦੇ ਚਰਨ ਘੁੱਟਣ ਲੱਗ ਪਏ। ਮੈਂ ਬਜ਼ੁਰਗ ਹਾਂ, ਤੁਸੀਂ ਨੌਜਵਾਨ ਹੋ, ਮੇਰੇ ਹੱਡ ਸਖਤ ਆ, ਤੁਹਾਨੂੰ ਸੱਟ ਲੱਗੀ ਹੋਈ। ਗੁਰੂ ਨੇ ਬਹੁਤ ਸਾਰੇ ਸਾਨੂੰ ਥਾਵਾਂ ਦੇ ਉੱਤੇ ਨਿਮਰਤਾ ਸਿਖਾਈ ਆ। ਅਸੀਂ ਗੁਰੂ ਦੇ ਸਿੱਖ ਹਾਂ ਔਰ ਮੇਰਾ ਇਹ ਸੁਭਾਅ ਆ ਹਮੇਸ਼ਾ ਹੀ ਅਸੀਂ ਕੌਮ ਇਕੱਠੀ ਕਰਨੀ ਆ। ਕੌਮ ਇਕੱਠੀ ਇਦਾਂ ਹੀ ਹੋਣੀ ਆ ਜਦੋਂ ਅਸੀਂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ, ਗੁਰਮਤਿ ਦੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨਾਲ ਥੋੜਾ ਬਹਿ ਜਾਈਏ, ਗੱਲਬਾਤ ਕਰ ਲਈਏ ਔਰ ਸਹਿਨਸ਼ੀਲਤਾ ਰੱਖ ਲਈਏ। ਮੈਂ ਫੇਰ ਦੁਹਰਾਉਣਾ, ਇਹ ਸਮੁੱਚਾ ਪੰਥ ਇੱਕ ਵਾ, ਥੋੜੇ ਥੋੜੇ ਹੈਗੇ ਆ ਵਖਰੇਵੇਂ, ਇਹ ਇੱਕ ਮੁੱਠ ਹੋਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਾਡੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਪੰਥ ਦੇ ਝੰਡੇ ਦੇ ਹੇਠਾਂ ਇਕੱਠੀਆਂ ਹੋਣਗੀਆਂ। ਇਹ ਮੈਨੂੰ ਆਸ ਹੀ ਨਹੀਂ, ਇਹ ਮੈਨੂੰ ਵਿਸ਼ਵਾਸ ਆ।
ਰਾਜੋਆਣਾ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਉਹਨਾਂ ਦੀ ਸੋਚ ਹੈ, ਕੀ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚ ਰੱਖਦੇ ਨੇ ਜੀ ਉਹ ਸਿੱਖਾਂ ਲਈ ਜਾਂ ਅਸੀਂ ਕਹਿ ਲਈਏ ਆਉਣ ਵਾਲੀ ਪੀੜ੍ਹੀ ਲਈ ਚਿੰਤਤ ਨੇ ਥੋੜੇ ਜਿਹੇ ਨਸ਼ੇ ਨੂੰ ਲੈ ਕੇ? ਤੁਸੀਂ ਤਾਂ ਮੁਲਾਕਾਤ ਕੀਤੀ ਹੈ ਜੀ ਉਹਨਾਂ ਦੇ ਨਾਲ।
ਮੈਂ ਨਾ ਇੱਕ ਗੱਲ ਭਾਈ ਬਲਵੰਤ ਸਿੰਘ ਰਾਜੋਆਣੇ ਦੇ ਵੇਖੀ, ਉਹ ਚੜ੍ਹਦੀ ਕਲਾ 'ਚ ਬਹੁਤ ਆ, ਚਿਹਰਾ ਦਗ ਦਗ ਕਰਦਾ, ਇੰਨੇ ਸਾਲਾਂ ਤੋਂ ਜੇਲ੍ਹ 'ਚ ਆ, ਨਾਮ ਬਾਣੀ ਦੇ ਰਸੀਏ ਹੋਏ ਬਣੇ ਹੋਏ। ਚਿੰਤਤ ਤੇ ਹਰ ਸਿੱਖ ਹੁੰਦਾ ਜੋ ਵੀ ਬਾਹਰ ਚੱਲਦਾ, ਪਰ ਉਹਨਾਂ ਨੂੰ ਵੀ ਇਹ ਵਿਸ਼ਵਾਸ ਆ ਤੇ ਯਕੀਨ ਆ ਕਿ ਗੁਰੂ ਨੇ ਕਲਾ ਵਰਤਾ ਦੇਣੀ ਆ, ਅਸੀਂ ਫੇਰ ਗੁਰੂ ਦੇ ਰਸਤੇ ਦੇ ਉੱਤੇ ਚੱਲ ਪੈਣਾ, ਗੁਰਮਤਿ ਦੀ ਰੋਸ਼ਨੀ ਚੱਲ ਪੈਣਾ ਔਰ ਆਪਸੀ ਪ੍ਰੇਮ ਪਿਆਰ ਮੁਹੱਬਤ ਪੰਥ ਦੀ ਹੈਗੀ ਆ ਤੇ ਬਣੀ ਰਹਿਣੀ ਆ। ਬੜੇ ਉਹ ਚੜ੍ਹਦੀ ਕਲਾ ਚ ਨੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਇਹਨਾਂ ਦਾ ਹੈਗਾ, ਪੁੱਛ ਲਓ ਭਾਈ।
ਜੀ, ਤੁਹਾਡੀ ਤਾਜਪੋਸ਼ੀ ਨੂੰ ਲੈ ਕੇ ਅੱਜ ਵੀ ਜਿਹੜੀਆਂ ਉਹ ਜਥੇਬੰਦੀਆਂ ਵਿਰੋਧ ਵਿੱਚ ਖੜੀਆਂ ਨੇ, ਉਹੀ ਕਾਰਨ ਸੀ ਕਿ ਤੁਹਾਨੂੰ ਸੰਦੇਸ਼ ਨਹੀਂ ਪੜ੍ਹਨ ਦਿੱਤਾ ਗਿਆ। ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹਨਾਂ ਨੇ ਤੇ ਆਪਣੀ ਮਨਾ ਲਈ?
ਕੋਈ ਕਿਸੇ ਨੇ ਨਹੀਂ ਮਨਾਈ ਜੀ। ਦੇਖੋ, ਅੱਜ ਸ਼ਹੀਦਾਂ ਨੂੰ ਯਾਦ ਕਰਨ ਦਾ ਦਿਨ, ਸ਼ਹੀਦਾਂ ਨੂੰ ਪ੍ਰੇਮ ਮੁਹੱਬਤ ਪਿਆਰ ਨਾਲ ਯਾਦ ਕੀਤਾ ਜਾਂਦਾ। ਮੇਰੀ ਅਰਦਾਸ ਦੇ ਵਿੱਚ ਜੇ ਤੁਹਾਨੂੰ ਕੋਈ ਕਮੀ ਲੱਗਦੀ ਆ, ਪੰਥਕ ਜਜ਼ਬੇ ਦੀ ਕਮੀ ਲੱਗਦੀ ਆ, ਪੰਥਕ ਸਪਿਰਿਟ ਦੀ ਕਮੀ ਆ, ਤੇ ਫਿਰ ਤੁਸੀਂ ਗੱਲ ਕਰ ਸਕਦੇ ਹੋ। ਇਹ ਸਾਰੇ ਹੀ ਮੈਂ ਤੁਹਾਨੂੰ ਕਹਿਤਾ ਪ੍ਰਵਾਨ ਕਰਨਗੇ, ਕੋਈ ਗੱਲ ਨਹੀਂ, ਆਪਾਂ ਨੂੰ ਚੜ੍ਹਦੀ ਕਲਾ ਵਿੱਚ।
ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹ ਆਖਦੇ ਆ ਕਿ ਵਿਰੋਧ ਕਰਨ ਵਾਲੇ ਵੀ ਕਿਸੇ ਦਿਨ ਮੈਨੂੰ ਸਨਮਾਨਿਤ ਕਰਨਗੇ, ਉਹੀ ਮੈਨੂੰ ਸਰੋਪਾ ਜਿਹੜਾ ਉਹ ਪਾਉਣਗੇ ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਤੇ ਅਰਦਾਸ ਦੌਰਾਨ ਉਹਨਾਂ ਨੇ ਕਿਹਾ ਕਿ ਸੁਨੇਹਾ ਜਿਹੜਾ ਉਹ ਅਸੀਂ ਦੇ ਦਿੱਤਾ ਜੋ ਦੇਣਾ ਚਾਹੁੰਦੇ ਸੀ। ਪੰਜਾਬ ਨੂੰ ਜੰਗ ਦਾ ਅਖਾੜਾ ਨਹੀਂ ਬਣਾਇਆ ਜਾਏਗਾ, ਨਹੀਂ ਬਣਨਾ ਚਾਹੀਦਾ। ਸਿੱਖ ਕੌਮ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਚੁਣੌਤੀਆਂ ਨੂੰ ਜਿਹੜਾ ਉਹ ਪਾਰ ਪਾਉਣਾ ਚਾਹੀਦਾ। ਤਾਂ ਇਹ ਅੱਜ ਜੋ ਫਜ਼ੀਲ ਤੋਂ ਉਹਨਾਂ ਨੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਜੋ ਅਰਦਾਸ ਕੀਤੀ ਹੈ ਤੇ ਉਸ ਦੇ ਵਿੱਚ ਹੀ ਉਹ ਆਖ ਰਹੇ ਕਿ ਕੌਮ ਦੇ ਨਾਮ ਸੁਨੇਹਾ ਵੀ ਜਿਹੜਾ ਉਹ ਦੇ ਦਿੱਤਾ ਗਿਆ ਤੇ ਜੋ ਵਿਰੋਧ ਕਰਨ ਵਾਲੇ ਆ ਉਹਨਾਂ ਨੂੰ ਮੈਂ ਇਹੀ ਆਖਾਂਗਾ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਪਏਗਾ। ਕੌਮ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਅੱਜ ਕਾਲੀ ਦਸਤਾਰ ਜਿਹੜੀ ਆ ਉਹ।